ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਮੁਬਾਰਕ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਅੱਜ ਦਾ ਵਿਸ਼ਾ ਗੁਰਮੁਖ ਗੁਰਸਿੱਖ ਕਿਵੇਂ ਰਹਿੰਦਾ ਹੈ, ਇਸ ਵਿਸ਼ੇ ਤੇ ਆਪ ਸੰਗਤਾਂ ਨਾਲ ਵਿਚਾਰ ਸਾਂਝੀ ਕਰਨ ਲੱਗੇ ਹਾਂ। ਭਾਈ ਗੁਰਦਾਸ ਜੀ ਨੇ ਆਪਣੀਆਂ ਪਾਵਨ ਵਾਰਾਂ ਦੇ ਵਿੱਚ 12 ਨੰਬਰ ਵਾਰ ਦੀ ਚੌਥੀ ਪੌੜੀ ਨੂੰ ਸਾਡੇ ਸਾਹਮਣੇ ਰੱਖਿਆ ਹੈ। ਕਹਿੰਦੇ ਨੇ, ਹਉ ਤਿਸ ਘੋਲ ਘੁਮਾਇਆ, ਗੁਰਮਤਿ ਰਿੱਧੇ ਗਰੀਬੀ ਆਵੇ। ਭਾਈ ਗੁਰਦਾਸ ਜੀ ਕਹਿੰਦੇ, ਮੈਂ ਉਸ ਗੁਰਸਿੱਖ ਤੋਂ ਬਲਿਹਾਰਨੇ ਵਾਰਨੇ ਜਾਂਦਾ, ਜਿਹੜਾ ਸਿੱਖ ਗੁਰੂ ਦੀ ਮੱਤ ਲੈ ਕੇ ਆਪਣੇ ਹਿਰਦੇ ਦੇ ਅੰਦਰ ਨਿਮਰਤਾ ਵਸਾ ਲੈਂਦਾ ਏ। ਇੱਥੇ ਜਿਹੜਾ ਗਰੀਬੀ ਲਫ਼ਜ਼ ਹੈ, ਇਹਦਾ ਅਰਥ ਇਹ ਨਹੀਂ ਕਿ ਜਿਹੜੀ ਸਮਾਜਿਕ ਆਰਥਿਕ ਹਾਲਤ ਜਿਹੜੀ ਕਮਜ਼ੋਰ ਹੈ ਉਹਨੂੰ ਗਰੀਬੀ ਕਿਹਾ ਗਿਆ, ਨਹੀਂ। ਜਿਹੜੀ ਸਮਾਜਿਕ ਆਰਥਿਕ ਹਾਲਤ ਮਾੜੀ ਹੈ ਉਹਦੇ ਬਾਬਤ ਤਾਂ ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਨਿਰਧਨ ਆਦਰ ਕੋਈ ਨਾ ਦੇ। ਜਿਹਦੇ ਕੋਲੇ ਸੰਸਾਰ ਦਾ ਧਨ ਨਹੀਂ, ਉਹਨੂੰ ਕੋਈ ਆਦਰ ਨਹੀਂ ਦਿੰਦਾ। ਤੇ ਨਿਮਰਤਾ ਵੀ ਜਿਹਦੇ ਕੋਲੇ ਚਾਰ ਪੈਸੇ ਹੈਗੇ ਨੇ ਉਹਦੀ ਨਿਮਰਤਾ ਸ਼ਿੰਗਾਰ ਹੈ, ਤੇ ਜਿਹਦੇ ਕੋਲੇ ਸੰਸਾਰਿਕ ਤੌਰ ਤੇ ਧਨ ਦੌਲਤ ਨਹੀਂ, ਉਹਦੀ ਨਿਮਰਤਾ ਵੀ ਕਲੰਕ ਬਣ ਜਾਂਦੀ ਹੈ ਕਈ ਵਾਰ। ਪਰ ਇੱਥੇ ਜਿਹੜੀ ਨਿਮਰਤਾ ਦੀ ਗੱਲ ਹੈ ਉਹ ਹੈ ਤੁਹਾਡੇ ਕੋਲੇ ਗਿਆਨ ਹੋਵੇ, ਗੁਰੂ ਦੀ ਮੱਤ ਸੋਝੀ ਹੋਵੇ, ਫਿਰ ਤੁਸੀਂ ਨਿਮਰਤਾ ਭਾਵ ਦੇ ਵਿੱਚ ਰਹੋ। ਅੰਦਰ ਪੱਟ ਬਾਹਰ ਗੁੱਦੜ ਤੇ ਭਲੇ ਸੰਸਾਰ। ਅੰਦਰੋਂ ਤੁਸੀਂ ਰੇਸ਼ਮ ਵਰਗੇ ਹੋਵੋ ਤੇ ਬਾਹਰ ਸੰਸਾਰੀ ਤੌਰ ਤੇ ਬੜੇ ਸਹਿਜ ਸੁਭਾਅ ਦੇ ਵਿੱਚ ਜ਼ਿੰਦਗੀ ਨੂੰ ਬਤੀਤ ਕਰਦੇ ਹੋਵੋ, ਉਹਨੂੰ ਕਿਹਾ ਗਿਆ ਹੈ ਨਿਮਰਤਾ। ਤੇ ਪਾਤਸ਼ਾਹ ਜੀ ਗੁਰਬਾਣੀ ਦੇ ਅੰਦਰ ਵੀ ਕਹਿੰਦੇ ਨੇ, ਭਾਈ ਜਿਹਨੇ ਗੁਰੂ ਦੀ ਮੱਤ ਲੈ ਲਈ ਉਹ ਗੁਰੂ ਦੇ ਸਿਧਾਂਤ ਤੇ ਪਹਿਰਾ ਦੇਵੇਗਾ। ਸਤਿਗੁਰ ਮਿਲੇ ਤਾਂ ਗੁਰਮਤਿ ਪਾਈਏ, ਸਾਕਤ ਬਾਜੀ ਹਾਰੀ ਜੀਓ। ਗੁਰੂ ਮਿਲ ਜਾਵੇ ਤੇ ਗੁਰੂ ਨੂੰ ਮਿਲ ਕੇ ਉਹਦੀ ਮੱਤ ਨੂੰ ਧਾਰਨ ਕਰ ਲਈਏ, ਤੇ ਜਦੋਂ ਗੁਰੂ ਦੀ ਮੱਤ ਧਾਰਨ ਕਰ ਲਈ ਫਿਰ ਸਾਡੇ ਕੋਲੇ ਗੁਰਮਤਿ ਆ ਗਈ। ਗੁਰਮਤਿ ਗੁਰੂ ਦੀ ਮੱਤ, ਤੇ ਗੁਰੂ ਦੀ ਮੱਤ ਦੇ ਵਿੱਚ ਆਈ ਹੋਈ ਨਿਮਰਤਾ ਹੀ ਪ੍ਰਵਾਨ ਹੈ। ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਦਾ ਇੱਕ ਸਿੱਖ ਹੋਇਆ ਹੈ ਭਾਈ ਤਾਰੂ ਪੋਪਟ, ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ 'ਚ ਜ਼ਿਕਰ ਕੀਤਾ। ਜਦੋਂ ਬਾਬਰ ਨੇ ਆ ਕੇ ਹਮਲਾ ਕੀਤਾ ਐਮਨਾਬਾਦ ਤੇ, ਤੇ ਸਿਪਾਹੀਆਂ ਨੇ ਘਰਾਂ ਨੂੰ ਅੱਗ ਲਾਤੀ, ਤੇ ਭਾਈ ਤਾਰੂ ਪੋਪਟ ਜੀ ਕਹਿੰਦੇ ਉੱਥੇ ਜਾ ਕੇ ਅੱਗ ਤੇ ਪਾਣੀ ਪਾਉਂਦੇ ਨੇ।
ਤੇ ਸਿਪਾਹੀਆਂ ਨੇ ਕਿਹਾ ਵੀ ਤੈਨੂੰ ਕਿਹਨੇ ਕਿਹਾ ਇੱਥੇ ਪਾਣੀ ਪਾਉਣਾ? ਇਹਨਾਂ ਘਰਾਂ ਨੂੰ ਅਸੀਂ ਸਾੜ ਰਹੇ ਹਾਂ ਤੇ ਤੂੰ ਬੁਝਾਉਣ ਦੀ ਕੋਸ਼ਿਸ਼ ਕਰਦਾ। ਉਹਨੇ ਕਿਹਾ, ਤੁਹਾਡੇ ਮਾਲਕ ਨੇ ਕਿਹਾ ਅੱਗ ਲਾਉਣੀ ਹੈ, ਤੇ ਮੇਰੇ ਮਾਲਕ ਗੁਰੂ ਨਾਨਕ ਸਾਹਿਬ ਨੇ ਕਿਹਾ ਜਿੱਥੇ ਅੱਗ ਲੱਗੀ ਹੋਵੇ ਉਹਨੂੰ ਬੁਝਾਉਣਾ ਹੈ, ਇਸ ਕਰਕੇ ਮੈਂ ਆਪਣਾ ਕਰਮ ਕਰ ਰਿਹਾ। ਬੜੀ ਨਿਮਰਤਾ ਭਾਵ ਦੇ ਵਿੱਚ ਜਵਾਬ ਦਿੱਤਾ। ਪਰ ਜਦੋਂ ਨਿਮਰਤਾ ਤੁਹਾਡੇ ਕੋਲੇ, ਅਗਲਾ ਹੰਕਾਰੀ ਹੈ। ਉਹਨਾਂ ਹੰਕਾਰੀਆਂ ਨੇ ਭਾਈ ਤਾਰੂ ਪੋਪਟ ਨੂੰ ਜਿਉਂਦੇ ਨੂੰ ਉਸੇ ਅੱਗ ਦੇ ਵਿੱਚ ਸੁੱਟ ਕੇ ਸਾੜ ਦਿੱਤਾ। ਤੇ ਜਦੋਂ ਇਹੋ ਹੀ ਨਿਮਰਤਾ ਅੱਗੇ ਵੱਧਦੀ ਹੋਈ ਛੇਵੇਂ ਪਾਤਸ਼ਾਹ ਦੇ ਸਮੇਂ ਤੇ ਆਉਂਦੀ ਏ, ਇੱਕ ਪਾਸੇ ਸ਼ਸਤਰ ਹੈ, ਦੂਜੇ ਪਾਸੇ ਗਿਆਨ ਹੈ, ਗੁਰੂ ਦੀ ਮੱਤ ਹੈ। ਗੁਰੂ ਨਿਮਰਤਾ ਵੀ ਰੱਖਦੇ ਨੇ ਤੇ ਸ਼ਸਤਰ ਵੀ ਚਲਾਉਂਦੇ ਨੇ, ਫਿਰ ਇਹ ਨਿਮਰਤਾ ਸ਼ਿੰਗਾਰ ਹੈ। ਸੋ ਇਸ ਕਰਕੇ ਭਾਈ ਗੁਰਦਾਸ ਜੀ ਕਹਿੰਦੇ ਨੇ, ਜਿਹੜੀ ਨਿਮਰਤਾ ਹੈ ਭਾਈ, ਇਹ ਵੀ ਅਮੀਰੀ ਤੇ ਗਰੀਬੀ ਵੇਖ ਕੇ ਚੱਲਦੀ ਹੈ ਅੱਜ ਕੱਲ੍ਹ। ਪਰ ਜਿਹਨੇ ਗੁਰੂ ਦੀ ਮੱਤ ਲੈ ਲਈ, ਉਹਦੇ ਹਿਰਦੇ ਦੇ ਵਿੱਚ ਨਿਮਰਤਾ ਆਉਂਦੀ ਹੈ। ਉਹ ਸਮਝ ਜਾਂਦਾ ਹੈ ਕਿੱਥੇ ਨਿਮਰਤਾ ਨੂੰ ਵਰਤਣਾ ਹੈ ਤੇ ਕਿੱਥੇ ਜੋਸ਼ ਦੇ ਨਾਲ ਜਵਾਬ ਦੇਣਾ ਹੈ। ਤੇ ਦੂਸਰੀ ਗੱਲ ਕਰਦੇ ਨੇ, ਹਉ ਤਿਸ ਘੋਲ ਘੁਮਾਇਆ, ਪਰ ਨਾਰੀ ਦੇ ਨੇੜ ਨਾ ਜਾਵੇ। ਕਹਿੰਦੇ ਮੈਂ ਉਸ ਸਿੱਖ ਤੋਂ ਬਲਿਹਾਰ ਜਾਂਦਾ ਹਾਂ ਜਿਹੜਾ ਪਰਾਈ ਔਰਤ ਦੇ ਕੋਲ ਨਹੀਂ ਜਾਂਦਾ। ਪਰਾਈ ਔਰਤ ਦੇ ਕੋਲ ਜਾਣ ਦਾ ਅਰਥ ਹੈ ਕਿ ਜਿਹਨੇ ਗ੍ਰਿਹਸਤ ਮਾਰਗ ਨੂੰ ਧਾਰਨ ਕਰ ਲਿਆ, ਆਪਣੇ ਪਤੀ ਪਤਨੀ ਦੇ ਰਿਸ਼ਤੇ ਵਿੱਚ ਵਫਾਦਾਰ ਰਵੇ। ਏਕ ਜੋਤ ਦੋਇ ਮੂਰਤੀ, ਧੰਨ ਪਿਰ ਕਹੀਐ ਸੋਏ। ਇੱਕ ਸੋਚ ਚੰਗੀ ਬਣ ਜੇ, ਦੋ ਸਰੀਰ ਨੇ, ਇੱਕ ਦੂਜੇ ਤੇ ਵਿਸ਼ਵਾਸ ਕਰਕੇ ਰਹਿਣ, ਉਹਨਾਂ ਨੂੰ ਕਿਹਾ ਗਿਆ ਪਤੀ ਪਤਨੀ ਦਾ ਰਿਸ਼ਤਾ। ਤੇ ਭਾਈ ਗੁਰਦਾਸ ਜੀ ਕਹਿੰਦੇ, ਜਿਹੜੇ ਆਪਣਾ ਰਿਸ਼ਤਾ ਨਿਭਾਉਂਦੇ ਨੇ, ਹੋਰਾਂ ਔਰਤਾਂ ਨੂੰ ਮੰਦੀ ਨਿਗਾਹ ਨਾਲ ਨਹੀਂ ਦੇਖਦੇ, ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ। ਗੁਰਬਾਣੀ ਦੇ ਅੰਦਰ ਵੀ ਪਾਤਸ਼ਾਹ ਜੀ ਨੇ ਕਿਹਾ ਹੈ, ਘਰ ਕੀ ਨਾਰ ਤਿਆਗੀ ਅੰਧਾ, ਪਰ ਨਾਰੀ ਸਿਉ ਘਾਲੇ ਧੰਦਾ। ਵੀ ਜਿਹੜੇ ਆਪਣੀ ਔਰਤ ਨੂੰ ਛੱਡ ਕੇ ਪਰਾਈਆਂ ਦੇ ਨਾਲ ਵਿਕਾਰ ਭੋਗਦੇ ਨੇ, ਉਹ ਕਦੇ ਵੀ ਸੁੱਖ ਨਹੀਂ ਪਾਉਂਦੇ। ਜੈਸੇ ਸਿਮਲ ਦੇਖ ਸੂਆ ਬਿਖਸਾਨਾ, ਅੰਤ ਕੀ ਬਾਰ ਮੂਆ ਲਪਟਾਨਾ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਭਾਈ, ਜਿਵੇਂ ਸਿਮਲ ਦੇ ਰੁੱਖ ਨੂੰ ਦੇਖ ਕੇ ਤੋਤਾ, ਪੈਰਟ ਬੜਾ ਖੁਸ਼ ਹੋ ਕੇ ਆਉਂਦਾ ਹੈ ਕਿ ਮੈਂ ਇਹ ਤੋਂ ਫਲ ਖਾਵਾਂਗਾ, ਪਰ ਉਹਦੇ ਫਲ ਫਿੱਕੇ ਨੇ, ਫੁੱਲ ਬਕਬਕੇ, ਪੱਤ ਨ ਆਵੇ ਕੰਮ ਵਾਲੀ ਅਵਸਥਾ ਹੈ। ਕਹਿੰਦੇ ਉਹ ਤੋਂ ਮਿਲਦਾ ਕੁਝ ਨਹੀਂ, ਨਿਰਾਸ਼ ਹੋ ਕੇ ਚਲਾ ਜਾਂਦਾ ਹੈ। ਇੱਦਾਂ ਹੀ ਜਿਹੜੇ ਕੁਰਾਹੇ ਪੈ ਕੇ ਆਪਣੀਆਂ ਔਰਤਾਂ ਨੂੰ ਛੱਡ ਬੈਠਦੇ ਨੇ, ਉਹ ਇਨਸਾਨ ਵੀ ਸਾਰੀ ਉਮਰ ਦੁੱਖ ਭੋਗਦੇ ਨੇ। ਤੇ ਤੀਸਰੀ ਅਵਸਥਾ ਦੇ ਵਿੱਚ ਕਹਿੰਦੇ ਨੇ, ਹਉ ਤਿਸ ਘੋਲ ਘੁਮਾਇਆ, ਪਰ ਦਰਬੇ ਨੋ ਹੱਥ ਨਾ ਲਾਵੇ। ਪਰ ਦਰਬ ਦਾ ਅਰਥ ਹੈ ਬਗਾਨਾ ਧਨ।
ਜਿਹਦੇ ਤੇ ਸਾਡਾ ਹੱਕ ਨਹੀਂ ਹੈ। ਜਿਵੇਂ ਕਿਸੇ ਦੀ ਤਨਖਾਹ ਲੱਗੀ ਹੈ, ਉਹਦੀ ਯੋਗਤਾ ਮੁਤਾਬਕ ਉਸ ਤਨਖਾਹ ਤੋਂ ਐਕਸਟਰਾ ਕਿਸੇ ਦੇ ਕੋਲੋਂ ਵੱਢੀ ਦੇ ਰੂਪ 'ਚ ਲੈ ਰਿਹਾ ਹੈ, ਧੱਕੇ ਨਾਲ ਲੈ ਰਿਹਾ ਹੈ, ਉਹਨੂੰ ਪਰਾਇਆ ਧਨ ਕਿਹਾ ਗਿਆ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਜਿਹੜਾ ਪਰਾਇਆ ਧਨ ਨਹੀਂ ਲੈਂਦਾ, ਮੈਂ ਉਸ ਗੁਰਸਿੱਖ ਤੋਂ ਬਲਿਹਾਰ ਜਾਂਦਾ ਹਾਂ, ਵਾਰਨੇ ਜਾਂਦਾ ਹਾਂ। ਹਉ ਤਿਸ ਘੋਲ ਕਮਾਇਆ, ਪਰ ਨਿੰਦਾ ਸੁਣ ਆਪ ਹਟਾਵੇ। ਕਹਿੰਦੇ ਅਗਲਾ ਸਿੱਖ ਉਹ ਹੈ ਜਿਹੜਾ ਨਾ ਨਿੰਦਿਆ ਕਰਦਾ ਹੈ ਤੇ ਨਾ ਨਿੰਦਿਆ ਸੁਣਦਾ ਹੈ। ਨਿੰਦਿਆ ਦਾ ਅਰਥ ਹੈ ਚੰਗੇ ਨੂੰ ਮਾੜਾ ਕਹਿਣਾ, ਕਿਸੇ ਚੰਗੇ ਮਨੁੱਖ ਨੂੰ ਭੰਡਣਾ। ਜਿਵੇਂ ਅੱਜ ਕੱਲ੍ਹ ਸਮਾਜ 'ਚ ਹੁੰਦਾ ਹੈ, ਫਲਾਨਾ ਗੱਦਾਰ ਹੈ ਜੀ, ਫਲਾਨਾ ਪਵਾੜਾ ਪਾਉਣ ਵਾਸਤੇ ਆ ਗਿਆ। ਉਹਦੇ ਗਿਆਨ ਨੂੰ ਨਹੀਂ ਸਮਝਣਾ, ਉਹ ਬੋਲ ਕੀ ਰਿਹਾ ਹੈ, ਉਹ ਸਮਝਾ ਕੀ ਰਿਹਾ ਹੈ, ਉਹਦਾ ਮਿਸ਼ਨ ਕੀ ਹੈ, ਉਹਨੂੰ ਨਹੀਂ ਵੇਖਦੇ, ਪਰ ਉਹਨਾਂ ਦੇ ਖਿਲਾਫ ਬੋਲੀ ਜਾਣਾ, ਇਹਨੂੰ ਕਹਿੰਦੇ ਨਿੰਦਿਆ ਕਰਨੀ, ਸੱਚ ਦੀ ਨਿੰਦਿਆ ਕਰਨੀ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਜਿੱਥੇ ਕੋਈ ਸੱਚੇ ਨੂੰ ਮਾੜਾ ਕਹਿੰਦਾ ਏ, ਗੁਰੂ ਦਾ ਸਿੱਖ ਉਹ ਤੋਂ ਨਿੰਦਿਆ ਨਹੀਂ ਸੁਣਦਾ, ਸਗੋਂ ਉਹਨਾਂ ਨੂੰ ਹਟਾਉਂਦਾ ਏ। ਭਾਈ ਜੇ ਆਪ ਚੰਗਾ ਨਹੀਂ ਕਰ ਸਕਦੇ ਤੇ ਦੂਸਰੇ ਨੂੰ ਚੰਗਾ ਕਰਦੇ ਨੂੰ ਵੇਖ ਕੇ ਨਾ ਉਹਦੀ ਭੰਡੀ ਕਰੋ, ਨਾ ਉਹਨੂੰ ਬੁਰਾ ਕਹੋ। ਹੱਲਾਸ਼ੇਰੀ ਦੇਣ ਦੀ ਥਾਂ ਤੇ ਤੁਸੀਂ ਬੁਰਾ ਕਹਿੰਦੇ ਹੋ। ਇਸ ਕਰਕੇ ਭਾਈ ਗੁਰਦਾਸ ਜੀ ਕਹਿੰਦੇ ਨੇ, ਜਿਹੜਾ ਗੁਰੂ ਦਾ ਸਿੱਖ ਨਾ ਨਿੰਦਿਆ ਸੁਣਦਾ ਹੈ ਤੇ ਨਾ ਨਿੰਦਿਆ ਕਰਦਾ ਹੈ, ਸੱਚ ਨੂੰ ਸੱਚ ਕਹਿਣ ਵਾਲੇ ਦਾ ਸਾਥ ਦਿੰਦਾ ਹੈ, ਮੈਂ ਉਹ ਤੋਂ ਬਲਿਹਾਰ ਜਾਂਦਾ ਹਾਂ। ਝੂਠ ਨੂੰ ਝੂਠ ਕਹਿਣਾ ਹੈ, ਉਹ ਨਿੰਦਿਆ ਨਹੀਂ ਹੈ। ਬੁਰੇ ਨੂੰ ਬੁਰਾ ਕਹਿਣਾ ਹੈ, ਉਹ ਨਿੰਦਿਆ ਨਹੀਂ ਹੈ। ਚੰਗੇ ਨੂੰ ਬੁਰਾ ਕਹਿਣਾ, ਉਹ ਚੰਗਿਆਈ ਦੀ ਨਿੰਦਿਆ ਹੁੰਦੀ ਹੈ। ਹਉ ਤਿਸ ਘੋਲ ਕਮਾਇਆ, ਸਤਿਗੁਰ ਦਾ ਉਪਦੇਸ਼ ਕਮਾਵੇ। ਕਹਿੰਦੇ ਮੈਂ ਉਸ ਗੁਰਸਿੱਖ ਤੋਂ ਬਲਿਹਾਰ ਜਾਂਦਾ ਹਾਂ ਜਿਹੜਾ ਗੁਰੂ ਦਾ ਉਪਦੇਸ਼ ਕਮਾਉਂਦਾ। ਗੁਰੂ ਨੇ ਉਪਦੇਸ਼ ਦਿੱਤਾ ਹੈ, ਕਿਰਤ ਕਰ, ਨਾਮ ਜਪ, ਵੰਡ ਛਕ। ਕਿਰਤ ਕਰਦਿਆਂ ਹੋਇਆਂ ਧਿਆਨ ਤੇਰਾ ਸੱਚ ਵੱਲੇ ਹੋਵੇ, ਤੇਰੀ ਸੱਚ ਦੀ ਕਿਰਤ ਬਣ ਜਾਵੇ, ਧਰਮ ਦੀ ਕਿਰਤ ਬਣ ਜਾਵੇ। ਜਿੱਥੇ ਤੈਨੂੰ ਡਿਊਟੀ ਮਿਲੀ ਹੈ, ਜਿਸ ਜਗ੍ਹਾ ਤੇ ਤੂੰ ਖੜ੍ਹਾ ਹੈ, ਉਹਨੂੰ ਵਫਾਦਾਰੀ ਦੇ ਨਾਲ ਕਰ। ਉਹਨੂੰ ਕਹਿੰਦੇ ਧਰਮ ਦੀ ਕਿਰਤ। ਧਰਮ ਦੀ ਕਿਰਤ, ਜਿੱਥੇ ਵੀ ਤੂੰ ਬੈਠਾ ਹੈ, ਉੱਥੇ ਇਮਾਨਦਾਰੀ ਦੇ ਨਾਲ ਉਸ ਅਹੁਦੇ ਦੀ ਸਦਵਰਤੋਂ ਕਰਨੀ। ਤੇ ਜਿਹਨੇ ਇਹ ਸਿੱਖ ਲਿਆ, ਉਹ ਗੁਰੂ ਦਾ ਉਪਦੇਸ਼ ਕਮਾਉਂਦਾ ਏ। ਗੁਰੂ ਨਾਨਕ ਸਾਹਿਬ ਜੀ ਨੇ ਦੁਕਾਨ ਚਲਾਈ, ਮੱਝਾਂ ਚਾਰੀਆਂ, ਫਿਰ ਮੋਦੀ ਖਾਨੇ ਦੇ ਵਿੱਚ ਮੋਦੀ ਦੀ ਡਿਊਟੀ। ਅੱਜ ਕੱਲ੍ਹ ਦੇ ਫੂਡ ਸਪਲਾਈ ਮਹਿਕਮੇ ਦੇ ਇੰਸਪੈਕਟਰ ਦੀ ਪਦਵੀ ਤੇ ਸਨ ਗੁਰੂ ਨਾਨਕ ਸਾਹਿਬ ਜੀ, ਜਿਨ੍ਹਾਂ ਦੇ ਕੋਲੇ ਸਾਰਾ ਹਿਸਾਬ ਕਿਤਾਬ ਪੁੱਛਿਆ ਜਾਂਦਾ ਸੀ, ਲਿਖਿਆ ਜਾਂਦਾ ਸੀ। ਵੱਖਰੀ ਗੱਲ ਹੈ, ਅਸੀਂ ਇਤਿਹਾਸ ਨਹੀਂ ਸੁਣਾ ਸਕੇ। ਅਸੀਂ ਗੁਰੂ ਨਾਨਕ ਸਾਹਿਬ ਨੂੰ ਵੱਟਿਆਂ ਦੇ ਨਾਲ ਸੌਦਾ ਜੋਖਣ ਵਾਲਾ ਬਣਾ ਕੇ ਪੇਸ਼ ਕਰ ਦਿੱਤਾ, ਦੇਖੋ ਜੀ, ਉਹ ਤਾਂ 13 13 ਜੋਖੀ ਜਾਂਦੇ ਸੀ। ਨਹੀਂ ਭਲਿਓ, ਗੁਰੂ ਸਾਹਿਬ ਦੀ ਪੋਸਟ ਬੜੀ ਵੱਡੀ ਸੀ, ਪੜ੍ਹੇ ਲਿਖੇ ਸਨ। ਵੱਡੀ ਪੋਸਟ ਤੇ ਬਹਿ ਕੇ ਕਰਪਟ ਲੋਕਾਂ ਨੂੰ ਉਹਨਾਂ ਨੇ ਉਸ ਡਿਊਟੀ ਤੋਂ ਹਟਾਇਆ। ਕਦੇ ਤੱਕੜੀ ਤੋਲਣ ਵਾਲਾ ਕਿਸੇ ਨੂੰ ਡਿਊਟੀਓਂ ਨਹੀਂ ਹਟਾ ਸਕਦਾ।
ਤੇ ਜਿਨ੍ਹਾਂ ਨੇ ਉਪਦੇਸ਼ ਕਮਾ ਲਿਆ, ਉਹ ਗੁਰੂ ਨਾਨਕ ਦੇ ਹੋ ਗਏ, ਤੇ ਜਿਨ੍ਹਾਂ ਨੇ ਉਪਦੇਸ਼ ਨਹੀਂ ਸੀ ਕਮਾਇਆ, ਉਹ ਗੁਰੂ ਨਾਨਕ ਦੇ ਵਿਰੋਧੀ ਹੋ ਗਏ। ਗੁਰੂ ਦਾ ਉਪਦੇਸ਼ ਕਮਾਉਣ ਦਾ ਅਰਥ ਹੈ ਗੁਰੂ ਨਾਨਕ ਦਾ ਇਤਿਹਾਸ ਸਹੀ ਤਰੀਕੇ ਨਾਲ ਸੰਗਤਾਂ ਤੱਕ ਪਹੁੰਚਾਉਣਾ ਪ੍ਰਚਾਰਕ ਦਾ ਧਰਮ ਦਾ ਕਰਮ ਹੈ। ਜੇ ਪ੍ਰਚਾਰਕ ਸਟੇਜ ਛੁੱਟਣ ਤੋਂ ਜਾਂ ਪੈਸੇ ਘਟਣ ਤੋਂ ਡਰ ਕੇ ਝੂਠ ਸੁਣਾਉਣ ਲੱਗ ਜੇ, ਉਹ ਆਪਣੇ ਧਰਮ ਦੇ ਵਿੱਚ ਵਫਾਦਾਰ ਨਹੀਂ, ਉਹ ਗੁਰੂ ਦਾ ਉਪਦੇਸ਼ ਨਹੀਂ ਕਮਾ ਰਿਹਾ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਹਉ ਤਿਸ ਘੋਲ ਕਮਾਇਆ ਸਤਿਗੁਰ ਦਾ ਉਪਦੇਸ਼ ਕਮਾਵੇ, ਹਉ ਤਿਸ ਘੋਲ ਕਮਾਇਆ ਥੋੜਾ ਸੋਵੇ ਥੋੜਾ ਹੀ ਖਾਵੇ। ਕਹਿੰਦੇ ਉਹ ਗੁਰੂ ਦਾ ਸਿੱਖ ਬਲਿਹਾਰੇ ਜਾਣ ਦੇ ਯੋਗ ਹੈ, ਜਿਹੜਾ ਥੋੜਾ ਖਾਂਦਾ ਏ ਤੇ ਥੋੜਾ ਸੌਂਦਾ ਏ। ਥੋੜਾ ਸੌਣ ਦਾ ਭਾਵ ਹੈ ਕਿ 6-7 ਘੰਟੇ ਆਪਦੀ ਨੀਂਦ ਪੂਰੀ ਕਰਦਾ ਏ। ਥੋੜਾ ਖਾਣ ਦਾ ਅਰਥ ਹੈ ਕਿ ਜਿੰਨਾ ਸਰੀਰ ਨੂੰ ਲੋੜ ਹੈ ਓਨਾ ਖਾਂਦਾ ਏ। ਨਹੀਂ ਤੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਈਆਂ ਦੇ ਇੰਨੇ ਇੰਨੇ ਪੇਟ ਵਧਾ ਲਏ ਖਾ ਖਾ ਕੇ। ਘਰ ਘਰ ਖਾਇਆ, ਪਿੰਡ ਵਧਾਇਆ, ਖਿੰਥਾ ਮੰਦਾ ਮਾਇਆ, ਬਾਣੀ ਦਾ ਵਾਕ ਹੈ ਵੀ ਥਾਂ ਥਾਂ ਤੋਂ ਖਾਈ ਗਏ, ਖਾ ਖਾ ਕੇ ਆਪਣੇ ਸਰੀਰ ਦਾ ਧਿਆਨ ਨਹੀਂ ਰੱਖਿਆ। ਉਹ ਗੁਰਮੁਖ ਥੋੜੀ ਬਣਿਆ। ਗੁਰਮੁਖ ਜਿਹਨੇ ਆਪਣੇ ਸਰੀਰ ਨੂੰ ਵੀ ਫਿੱਟ ਰੱਖਿਆ। ਨਾਨਕ ਸੋ ਪ੍ਰਭ ਸਿਮਰਿਏ ਤਿਸ ਦੇਹੀ ਕੋ ਪਾਲ। ਇਹ ਸਰੀਰ ਦਾ ਵੀ ਧਿਆਨ ਰੱਖਣਾ ਹੈ, ਥੋੜਾ ਖਾਣਾ ਹੈ ਤੇ ਥੋੜਾ ਸੌਣਾ ਹੈ। ਤੇ ਲਾਸਟ ਦੇ ਵਿੱਚ ਕਿਰਪਾ ਕਰਦੇ ਨੇ, ਗੁਰਮੁਖ ਸੋਈ ਸਹਿਜ ਸਮਾਵੇ। ਕਹਿੰਦੇ ਗੁਰੂ ਦਾ ਪਿਆਰਾ ਉਹ ਹੈ ਜਿਹੜਾ ਸਹਿਜ ਅਵਸਥਾ ਦੇ ਵਿੱਚ ਆ ਜੇ, ਜਿਹੜਾ ਚੰਗੇ ਮਾੜੇ ਦੀ ਪਰਖ ਕਰਨੀ ਸਿੱਖ ਲਵੇ, ਧਰਮ ਦੀ ਵਫਾਦਾਰੀ ਕਰਨੀ ਸਿੱਖ ਲਵੇ, ਉਹ ਗੁਰੂ ਦਾ ਸਿੱਖ ਹੈ, ਉਹ ਸਹਿਜ ਅਵਸਥਾ ਦੇ ਵਿੱਚ ਹੈ। ਗੁਰਮਤਿ ਰਿੱਧੇ ਗਰੀਬੀ ਤੋਂ ਆਰੰਭ ਕਰਦੇ ਨੇ ਤੇ ਗੁਰਮੁਖ ਸੋਈ ਸਹਿਜ ਸਮਾਵੇ ਤੇ ਸਮਾਪਤੀ ਕਰਦੇ ਨੇ। ਤੇ ਬੜੇ ਵਡਮੁੱਲੇ ਇਸ ਪੌੜੀ ਦੇ ਵਿੱਚ ਸਾਨੂੰ ਉਪਦੇਸ਼ ਭਾਈ ਗੁਰਦਾਸ ਜੀ ਨੇ ਦਿੱਤੇ ਨੇ। ਸੋ ਸਮੇਂ ਨੂੰ ਮੁੱਖ ਰੱਖਦੇ ਹੋਏ ਸਮਾਪਤੀ ਕਰਦੇ ਹਾਂ। ਬਾਕੀ ਆਪ ਸੰਗਤਾਂ ਨੇ ਸੁਣ ਕੇ ਇਸ ਸਿੱਖਿਆ ਦੇ ਵਿੱਚੋਂ ਆਪਣੇ ਜੀਵਨ ਵਾਸਤੇ ਸਿੱਖਿਆ ਜ਼ਰੂਰ ਧਾਰਨ ਕਰ ਲੈਣੀ। ਸਾਡਾ ਬੋਲਿਆ ਪ੍ਰਵਾਨ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।